ਨੇ ਆਪਾਂ ਗੱਲਬਾਤ ਕਰਦੇ ਆ। ਇਹ ਫਿਜ਼ੀਕਲੀ ਫਿੱਟ ਨੇ ਤੇ ਇਹਨਾਂ ਨਾਲ ਆਪਾਂ ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ। ਪੁੱਤ, ਤੁਸੀਂ ਕਿਹੜੇ ਗਰੁੱਪ ਤੋਂ ਜਿਹੜੇ ਪੂਰਾ ਫਿੱਟ ਹੋ ਕੇ ਨਿਕਲੇ ਹੋ?
ਅਸੀਂ ਤੀਜਾ ਗਰੁੱਪ ਹੈ ਜੀ।
ਤੀਜਾ ਗਰੁੱਪ ਆ, ਤੇ ਕਿਹੜੇ ਉਹਦੇ ਵਿੱਚ ਲਾਈ ਆ ਰੇਸ?
ਗੁੱਡ
ਗੁੱਡ ਚ ਲਾਈ ਆ। ਬੀਮ ਕਿੰਨੇ ਲਾਏ ਨੇ?
ਐਕਸੀਲੈਂਟ ਜੀ।
ਐਕਸੀਲੈਂਟ ਲਾਈ ਆ, ਬਹੁਤ ਵਧੀਆ ਹਨਾ। ਤੇ ਇੱਕ ਐਂ ਦੱਸੋ ਵੀ ਡਾਕੂਮੈਂਟ ਕੀ ਕੀ ਲੈ ਰਹੇ ਨੇ ਅੰਦਰ?
ਡਾਕੂਮੈਂਟ ਜਿਹੜੇ ਆਪਣੇ ਮੇਨ ਹੁੰਦੇ ਨੇ, 10ਵੀਂ ਦਾ, 12ਵੀਂ ਦਾ, character certificate, police verification, Affidavit, PAN card, Aadhaar card.
Okay. Okay.
ਇਹ ਚੀਜ਼ਾਂ ਜੀ।
ਇਹ ਚੀਜ਼ਾਂ ਲੈ ਰਹੇ ਨੇ। ਤੇ ਬਾਕੀ ਓਪਨ ਵਾਲੇ ਨੇ ਜਿਹੜੇ ਬੱਚੇ, ਉਹਨਾਂ ਦੇ ਸਰਟੀਫਿਕੇਟ ਚੱਲ ਰਹੇ ਨੇ?
ਸਾਰਾ ਕੁਝ ਚੱਲ ਰਿਹਾ ਜੀ।
ਕੋਈ ਦਿੱਕਤ, ਕੋਈ ਦੁਬਾਰਾ ਵਾਲਾ ਤਾਂ ਨਹੀਂ ਬੱਚਾ ਕੱਢਿਆ ਕੁੱਢਿਆ ਬਾਹਰ?
ਨਾ ਜੀ।
ਸਭ ਚੱਲੀ ਜਾਂਦਾ?
ਸਭ ਚੱਲ ਰਿਹਾ।
ਸਟਾਫ ਦਾ ਕੀ ਰਿਵਿਊ ਆ ਅੰਦਰ ਦਾ?
ਸਟਾਫ ਬਹੁਤ ਵਧੀਆ ਜੀ।
ਪੂਰਾ ਵਧੀਆ ਹੈਗਾ। ਕਿੰਨੇ ਕੁ ਮੁੰਡੇ ਰੇਸ ਪਾਸ ਕਰ ਰਹੇ ਨੇ?
ਰੇਸ 100 ਚੋਂ ਕਰ ਰਹੇ ਨੇ ਜੀ 25, 30, 35।
25 ਦੀ। ਤੁਸੀਂ ਕਿੰਨਾ ਸਮਾਂ ਮਿਹਨਤ ਕਰਦੇ ਰਹੇ ਹੋ ਪਿੰਡ?
ਅਸੀਂ ਪਿੰਡ ਮਿਹਨਤ ਕਰੀਏ ਜੀ 4 ਮਹੀਨੇ।
4 ਮਹੀਨੇ?
ਹਾਂਜੀ।
ਸ਼ਾਬਾਸ਼। ਪੇਪਰ ਦੀ ਤਿਆਰੀ ਕਿੱਥੇ ਕੀਤੀ ਸੀ?
ਪੇਪਰ ਦੀ ਘਰੇ ਕਰੀ।
ਅੱਛਾ, ਘਰੇ ਕਰੀ ਸੀ ਤੇ ਬਹੁਤ ਵਧੀਆ। ਤੇ ਅੱਗੇ ਜਿਹੜਾ ਹੁਣ ਅੱਗੇ ਫਿਜ਼ੀਕਲ ਹੋਣਾ, ਉਹਨਾਂ ਮੁੰਡਿਆਂ ਵਾਸਤੇ ਕੀ ਮੈਸੇਜ ਹੈ? ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਮੈਸੇਜ ਦੇਵਾਂਗੇ, ਹੌਸਲਾ ਨਾ ਹਾਰਿਓ, ਬਸ ਆਪਦਾ ਜੋ ਜੀ ਜਾਨ ਲਾ ਕੇ ਰੇਸ ਲਾਇਓ।
ਠੀਕ ਆ, ਵੀ ਤੁਸੀਂ ਆਪਦਾ ਹਿੰਮਤ ਨਾਲ ਅੱਗੇ ਵਧਣਾ। ਠੀਕ ਆ। ਤੁਹਾਡਾ ਮੈਡੀਕਲ ਕੱਲ ਨੂੰ ਹੈ?
ਹਾਂਜੀ।
ਕੱਲ ਨੂੰ ਕਿੰਨੇ ਵਜੇ ਰਿਪੋਰਟ ਹੈ?
4 ਵਜੇ।
4 ਵਜੇ ਰਿਪੋਰਟ ਹੈ। ਅੱਜ ਤੁਸੀਂ ਕਿੰਨੇ ਵਜੇ ਰਿਪੋਰਟਿੰਗ ਕੀਤੀ ਸੀ ਅੰਦਰ?
ਅੱਜ ਅਸੀਂ ਕਰੀ ਸੀ 3 ਵਜੇ ਜੀ।
3 ਵਜੇ ਰਿਪੋਰਟ ਕੀਤੀ ਸੀ।
ਹਾਂਜੀ।
ਠੀਕ ਆ। ਤੇ ਹੁਣ ਕਿੰਨੇ ਗਰੁੱਪ ਨੇ ਜਿਹੜੇ ਬਾਹਰ ਆ ਚੁੱਕੇ ਨੇ?
ਤੇ ਤੀਜਾ ਗਰੁੱਪ ਸਾਡਾ ਬਾਹਰ ਆ ਗਿਆ।
ਅੱਛਾ, ਤੀਜਾ ਗਰੁੱਪ ਬਾਹਰ ਆ ਗਿਆ। ਟੋਟਲ 11 ਗਰੁੱਪ ਸੀ ਅੱਜ?
ਹਾਂਜੀ।
ਚਲੋ, ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਆ। ਤੁਹਾਨੂੰ ਬੈਸਟ ਆਫ ਲੱਕ ਹਨਾ।
Thank you.
ਤੁਸੀਂ ਮੈਡੀਕਲ ਫਿੱਟ ਹੋ ਕੇ ਨਿਕਲੋ ਤੇ ਲਾਸਟ ਜਿਹੜਾ ਤੁਹਾਡਾ ਸੁਪਨਾ ਇੰਡੀਅਨ ਆਰਮੀ ਦੇ ਵਿੱਚ ਜਾਣ ਦਾ, ਉਹ ਤੁਹਾਡਾ ਪੂਰਾ ਹੋਵੇ। ਬਾਕੀ ਬੈਸਟ ਵਿਸ਼ਿਜ਼। ਠੀਕ ਆ, ਠੀਕ ਆ ਵੀ ਦੋਸਤੋ, ਇਹ ਮੁੰਡੇ ਸੀ ਜਿਨ੍ਹਾਂ ਦਾ ਆਪਾਂ ਪੂਰੀ ਤੁਹਾਨੂੰ ਅਪਡੇਟ ਦਿੱਤੀ ਆ। ਇਹ ਤੀਜੇ ਗਰੁੱਪ ਦੇ ਮੁੰਡੇ ਜਿਹੜੇ ਫਿੱਟ ਹੋ ਕੇ ਆਏ ਨੇ। ਪਟਿਆਲਾ ਭਰਤੀ ਦਾ ਅੱਜ ਦੇ ਪਹਿਲਾ ਦਿਨ ਸੀਗਾ। ਅਗਲਾ ਰਿਵਿਊ ਵੀ ਤੁਹਾਨੂੰ ਜਲਦੀ ਦੇਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।